ਸਤਿ ਸ੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਅੱਜ ਤਾਂ ਅਰਵਿੰਦ ਕੇਜਰੀਵਾਲ ਨੇ ਕਮਾਲ ਕਰਤੀ। ਰਾਊਜ਼ ਐਵਨਿਊ ਕੋਰਟ ਦੇ ਵਿੱਚ ਵਕੀਲ ਦੀ ਥਾਂ ਖੁਦ ਜਰ੍ਹਾ ਕੀਤਾ ਔਰ ਬੜੇ ਨਿਸ਼ਾਨੇ ਲਾਏ ਈਡੀ ਤੇ। ਕੀ ਕਿਹਾ, ਜਿਹਦਾ ਵੱਡਾ ਨੁਕਸਾਨ ਭਾਰਤੀ ਜਨਤਾ ਪਾਰਟੀ ਨੂੰ ਹੋਣਾ ਹੈ। ਹਾਲਾਂਕਿ ਹਮਲਾਵਰ ਤਾਂ ਈਡੀ ਤੇ ਸੀ, ਕਿਹਾ ਇਹ ਸੀ ਕਿ ਮੈਂ ਦੱਸਦਾ ਤੁਹਾਨੂੰ ਕਿ ਸ਼ਰਾਬ ਘੁਟਾਲੇ ਦਾ ਪੈਸਾ ਕਿੱਥੇ ਹੈ, ਲੇਕਿਨ ਨੁਕਸਾਨ, ਕਿਉਂਕਿ ਸਾਰਾ ਕੁਝ ਰਿਕਾਰਡ ਹੋਇਆ, ਨੁਕਸਾਨ ਬੀਜੇਪੀ ਨੂੰ ਹੋਣਾ ਹੈ। ਦੂਜੀ ਗੱਲ ਵੀ ਅੱਜ ਹੋਈ ਜਿਹਦੇ ਚ ਕੇਜਰੀਵਾਲ ਨੂੰ ਰਾਹਤ ਮਿਲੀ। ਹਾਈ ਕੋਰਟ ਦੇ ਵਿੱਚ ਗਿਆ ਸੀ ਸਰਜੀਤ ਸਿੰਘ ਯਾਦਵ ਨਾਮ ਦਾ ਇੱਕ ਬੰਦਾ, ਕਹਿੰਦਾ ਜੀ ਇਹਨੂੰ ਕੁਰਸੀ ਤੋਂ ਹਟਾਓ ਮੁੱਖ ਮੰਤਰੀ ਦੀ ਤੋਂ। ਕੋਰਟ ਕਹਿੰਦੀ ਸਾਡੇ ਕੋਲ ਕਿਹੜੀ ਸ਼ਕਤੀ ਹੈ, ਕਿਹੜਾ ਕਾਨੂੰਨ ਕਹਿੰਦਾ ਕਿ ਕਿਸੇ ਮੁੱਖ ਮੰਤਰੀ ਨੂੰ ਹਟਾਇਆ ਜਾ ਸਕਦਾ ਹੈ? ਉਹਦੀ ਪਟੀਸ਼ਨ ਖਾਰਜ ਕਰਤੀ, ਮਤਲਬ ਕਿ ਕੇਜਰੀਵਾਲ ਨੂੰ ਰਾਹਤ ਮਿਲੀ। ਇਹ ਦੋਨੇ ਗੱਲਾਂ ਤੇ ਆਪਾਂ ਚਰਚਾ ਕਰਦੇ ਹਾਂ, ਲੇਕਿਨ ਉਸ ਤੋਂ ਪਹਿਲਾਂ ਮੈਂ ਇੱਕ ਵਾਰ ਫਿਰ ਅਪੀਲ ਕਰਦਾ, ਪਿਆਰੇ ਦਰਸ਼ਕੋ, ਜਿਨ੍ਹਾਂ ਦੋਸਤਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਪਲੀਜ਼ ਕਰ ਲਵੋ। ਦੇਖੋ, ਦੋ ਗੱਲਾਂ ਚੋਂ ਪਹਿਲੀ ਗੱਲ ਤਾਂ ਇਹੀ ਕਰ ਲਈ ਜਿਹੜੀ ਰਾਹਤ ਦੀ ਮਿਲੀ ਹੈ, ਫਿਰ ਆਪਾਂ ਡਿਟੇਲ 'ਚ ਦੂਜੀ ਗੱਲ ਕਰਦੇ ਹਾਂ। ਰਾਹਤ ਕੀ ਮਿਲੀ? ਅਸਲ ਦੇ ਵਿੱਚ ਕਾਫੀ ਚਰਚਾ ਇਸ ਗੱਲ ਦੀ ਇਸ ਕਰਕੇ ਹੋ ਰਹੀ ਸੀ ਕਿ ਕੱਲ ਦਿੱਲੀ ਦੇ ਲੈਫਟੀਨੈਂਟ ਗਵਰਨਰ ਵੀਕੇ ਸਕਸੈਨਾ ਸਾਹਿਬ ਨੇ ਇੱਕ ਗੱਲ ਕਹਿਤੀ ਕਿ ਮੈਂ ਤਾਂ ਨਹੀਂ ਚੱਲਣ ਦੇਣੀ ਜੇਲ੍ਹ ਚੋਂ ਸਰਕਾਰ। ਲਗਾਤਾਰ ਭਾਰਤੀ ਜਨਤਾ ਪਾਰਟੀ ਇਹ ਕਹਿ ਰਹੀ ਸੀ ਜੇਲ੍ਹਾਂ 'ਚ ਤਾਂ ਗਰੋਹ ਚੱਲਦੇ ਨੇ, ਗੈਂਗ ਚੱਲਦੇ ਨੇ, ਕਦੇ ਸਰਕਾਰਾਂ ਵੀ ਚੱਲਦੀਆਂ ਨੇ। ਖਾਸ ਤੌਰ ਤੇ ਡਿਊਟੀ ਲਾਈ ਹੋਈ ਸੀ ਮਨਜਿੰਦਰ ਸਿੰਘ ਸਿਰਸਾ ਦੀ, ਹਰ ਰੋਜ਼ ਬੋਲਦਾ ਸੀ ਉੱਥੇ ਹੁਕਮ ਕਿਵੇਂ ਹੋ ਗਏ, ਇਹਨੂੰ ਹਟਾਇਆ ਜਾਓ। ਔਰ ਲਗਾਤਾਰ ਮੰਗ ਵੀ ਹੋ ਰਹੀ ਸੀ, ਸੜਕ ਤੇ ਵੀ ਮੰਗ ਹੋ ਰਹੀ ਸੀ, ਹਾਈ ਕੋਰਟ 'ਚ ਵੀ ਮੰਗ ਕੀਤੀ ਗਈ। ਸਰਜੀਤ ਸਿੰਘ ਯਾਦਵ ਨੇ ਪਟੀਸ਼ਨ ਪਾਈ ਸੀ ਤੇ ਅੱਜ ਮਿਲ ਗਈ ਰਾਹਤ। ਕੋਰਟ ਨੇ ਵੀ ਬੜਾ ਕਮਾਲ ਕੀਤਾ, ਬੜਾ ਜਿਹਨੂੰ ਨਾਟਕੀ ਢੰਗ ਨਾਲ ਕੋਰਟ ਨੇ ਸਵਾਲ ਕੀਤਾ ਸਰਜੀਤ ਸਿੰਘ ਯਾਦਵ ਦੇ ਵਕੀਲ ਨੂੰ। ਹਾਈ ਕੋਰਟ ਕਹਿੰਦੇ ਵੀ ਇਹ ਦੱਸੋ ਸਾਡੇ ਕੋਲ ਕਿਹੜੀ ਪਾਵਰ ਹੈ, ਕਿਹੜੀ ਸ਼ਕਤੀ ਹੈ ਸਾਡੇ ਕੋਲ ਜਿਹਦੇ ਨਾਲ ਅਸੀਂ ਕਿਸੇ ਇਲੈਕਟਡ ਮੁੱਖ ਮੰਤਰੀ ਨੂੰ ਹਟਾ ਸਕਦੇ? ਕਿਹੜਾ ਕਾਨੂੰਨ ਕਹਿੰਦਾ ਵੀ ਹਟਾ ਦਈਏ, ਦੱਸੋ ਸਹੀ ਕਿਵੇਂ ਹਟਾ ਸਕਦੇ ਹਾਂ ਅਸੀਂ? ਤੋ ਇਹ ਕਹਿ ਕੇ ਉਸਨੇ ਜਿਹੜੀ ਹੈ ਸਰਜੀਤ ਸਿੰਘ ਯਾਦਵ ਦੀ ਪਟੀਸ਼ਨ ਰੱਦ ਕਰਤੀ। ਮਤਲਬ ਕਿ ਹਾਈ ਕੋਰਟ ਦੇ ਵਿੱਚੋਂ ਜਿਹੜੀ ਅਰਵਿੰਦ ਕੇਜਰੀਵਾਲ ਨੂੰ ਰਾਹਤ ਮਿਲੀ, ਆਮ ਆਦਮੀ ਪਾਰਟੀ ਨੂੰ ਰਾਹਤ ਮਿਲੀ। ਇੱਕ ਫਰੰਟ ਜਿਹੜਾ ਖੁੱਲ੍ਹਿਆ ਹੋਇਆ ਸੀ, ਉਹਦੇ ਵੱਲੋਂ ਹੁਣ ਫਿਕਰਮੰਦ ਹੈ ਕਿ ਜਿਹੜੀ ਕੋਰਟ ਨੇ ਹਾਲ ਦੀ ਘੜੀ ਹਾਈ ਕੋਰਟ ਨੇ ਕਹਿਤਾ, ਦਿੱਲੀ ਹਾਈ ਕੋਰਟ ਨੇ, ਕਿ CM ਰਹੂਗਾ ਅਰਵਿੰਦ ਕੇਜਰੀਵਾਲ ਦਿੱਲੀ ਦਾ। ਇਹ ਤਾਂ ਹੈ ਇੱਕ ਪੱਖ ਜਿਹਦੇ 'ਚ ਥੋੜ੍ਹੀ ਰਾਹਤ ਦੀ ਗੱਲ ਹੋਈ ਹੈ। ਹੁਣ ਦੂਜਾ ਹਿੱਸਾ, ਦੂਜੇ ਹਿੱਸੇ ਤੁਹਾਨੂੰ ਯਾਦ ਹੋਊ, ਇੱਕ ਦਿਨ ਪਹਿਲਾਂ ਸੁਨੀਤਾ ਕੇਜਰੀਵਾਲ, ਧਰਮ ਪਤਨੀ ਜਿਹੜੇ ਅਰਵਿੰਦ ਕੇਜਰੀਵਾਲ ਦੇ ਨੇ, ਉਹਨਾਂ ਨੇ ਕਿਹਾ ਕਿ ਕੇਜਰੀਵਾਲ ਸਾਹਿਬ, ਉਹਨੇ ਥੋੜ੍ਹੀ ਜਿਹੀ ਇੱਕ ਜਿਹੜੇ ਹੈ ਵੀਡੀਓ ਸੁਨੇਹਾ ਦਿੱਤਾ ਲੋਕਾਂ ਨੂੰ ਕਿ ਜੀ ਮੈਂ ਮਿਲਣ ਗਈ ਸੀ, ਉਹ ਬਿਮਾਰ ਨੇ, ਉਹਨਾਂ ਦੀ ਸ਼ੂਗਰ ਬੜੀ ਘੱਟ ਆ, 46 ਤੱਕ ਚਲੀ ਗਈ ਸੀ ਕਹਿੰਦੇ ਸ਼ੂਗਰ ਤੇ, ਪਰ ਉਹ ਇੱਕ ਗੱਲ ਉਹਨਾਂ ਨੇ ਮੈਨੂੰ ਕਹੀ ਹੈ ਕਿ ਮੈਂ ਕੱਲ੍ਹ ਯਾਨੀ ਕਿ 28 ਮਾਰਚ ਨੂੰ ਕੋਰਟ ਦੇ ਵਿੱਚ ਵੱਡਾ ਖੁਲਾਸਾ ਕਰੂੰਗਾ ਅਤੇ ਦੇਸ਼ ਨੂੰ ਦੱਸੂੰਗਾ ਕਿ ਸ਼ਰਾਬ ਘੁਟਾਲੇ ਦਾ ਪੈਸਾ ਹੈ ਕਿੱਥੇ। ਇਹ ਕਿਹਾ ਸੀ। ਬਸ ਫਿਰ ਅੱਜ ਜਦੋਂ ਕੋਈ 1:30 ਵਜੇ ਸ਼ੁਰੂ ਹੋਈ ਹੈ ਕਾਰਵਾਈ ਰਾਊਜ਼ ਐਵਨਿਊ ਕੋਰਟ ਦੇ ਵਿੱਚ, ਤੇ ਤਕਰੀਬਨ 39 ਮਿੰਟ ਚੱਲੀ ਔਰ ਕੋਰਟ ਨੂੰ ਕੇਜਰੀਵਾਲ ਸਾਹਿਬ ਨੇ ਕਿਹਾ ਕਿ ਮੈਂ ਬੋਲਣਾ ਹੈ, ਮੈਂ ਆਪਣੀ ਗੱਲ ਆਪ ਕਰਨੀ ਹੈ। ਕੋਰਟ ਨੇ 5-7 ਮਿੰਟ ਦਿੱਤੇ ਤੇ ਕੇਜਰੀਵਾਲ ਸਾਹਿਬ ਨੇ ਜਿਹੜੇ ਹੈ ਉੱਥੇ ਆਪਣੀ ਗੱਲ ਰੱਖੀ। ਉਹਨਾਂ ਨੇ ਇੱਕ ਤਾਂ ਆਪਣੀ ਗ੍ਰਿਫਤਾਰੀ ਦਾ ਵਿਰੋਧ ਕੀਤਾ, ਕਹਿੰਦੇ ਦੇਖੋ ਮੈਨੂੰ ਗ੍ਰਿਫਤਾਰ ਕੀਤਾ ਹੈ, ਚਾਰ ਬੰਦਿਆਂ ਦੇ ਬਿਆਨਾਂ ਦੇ ਆਧਾਰ ਤੇ ਤੁਸੀਂ ਕਿਸੇ ਮੁੱਖ ਮੰਤਰੀ ਨੂੰ ਕਿਵੇਂ ਗ੍ਰਿਫਤਾਰ ਕਰ ਸਕਦੇ ਹੋ? ਇਹਦਾ ਵੈਸੇ ਜਵਾਬ ED ਦੇ VS Raju ਨੇ ਦਿੱਤਾ। ਕਹਿੰਦੇ ਜੀ ਕਾਨੂੰਨ ਜਿਹੜਾ ਹੈ ਉਹ ਸਭ ਲਈ ਬਰਾਬਰ ਹੈ ਤੇ ਕੇਜਰੀਵਾਲ ਲਈ ਵੀ ਬਰਾਬਰ ਹੈ। ਸਾਡੇ ਕੋਲ ਸਬੂਤ ਨੇ, ਅਸੀਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਇਹ ਗੱਲ ਚੱਲ ਰਹੀ ਸੀ। ਖੈਰ ਚਲੋ ਉਹਨਾਂ ਕਹਿੰਦੇ ਵੀ ਚਲੋ ਕਰ ਲਿਆ, ਲੇਕਿਨ ਜਿਹੜੀ ਗੱਲ ਜ਼ਿਆਦਾ ਚਰਚਾ 'ਚ ਰਹੀ, ਜ਼ਿਆਦਾ ਜਿਹਨੇ ਖਬਰਾਂ ਬਣਾਈਆਂ, ਉਹ ਕਹਿੰਦੇ ਕਿ ਅਸਲੀ ਘੁਟਾਲਾ ਮੈਂ ਦੱਸਦਾ ਕਦੋਂ ਸ਼ੁਰੂ ਹੁੰਦਾ ਹੈ। ਉਹ ਕਹਿੰਦੇ ਮੈਂ ਦੱਸਦਾ ਪੈਸਾ ਕਿੱਥੇ ਹੈ। ਕਹਿੰਦੇ ਘੁਟਾਲਾ ਸ਼ੁਰੂ ਹੁੰਦਾ ਹੈ ਸ਼ਰਾਬ ਦਾ ਜਦੋਂ ED ਜਾਂਚ ਸ਼ੁਰੂ ਕਰਦੀ ਹੈ। ED ਦੀ ਜਾਂਚ ਦੇ ਦੋ ਮਕਸਦ ਸੀ। ਇੱਕ ਤਾਂ ਸੀ ਆਮ ਆਦਮੀ ਪਾਰਟੀ ਨੂੰ ਕ੍ਰਸ਼ ਕਰਨਾ, ਦੂਜਾ ਸੀ ਆਮ ਆਦਮੀ ਪਾਰਟੀ ਨੂੰ ਕਰਪਟ ਭ੍ਰਿਸ਼ਟ ਸਿੱਧ ਕਰਨਾ, ਇਹ ਕੰਮ ਸੀ ਜਿਹੜਾ ਹੈ ਈਡੀ ਦਾ, ਇਸ ਕਰਕੇ ਹੋਇਆ। ਇਹ ਤਾਂ ਹੋਇਆ ਪਹਿਲਾ ਮਕਸਦ ਜਿਹੜਾ ਆਮ ਆਦਮੀ ਪਾਰਟੀ ਲਈ ਸੀ। ਕੇਜਰੀਵਾਲ ਸਾਹਿਬ ਕਹਿੰਦੇ ਦੂਜਾ ਮਕਸਦ ਸੀ ਜਬਰੀ ਵਸੂਲੀ ਦਾ। ਇਹ ਪੈਸਾ ਇਕੱਠਾ ਕਰਨਾ ਚਾਹੁੰਦੇ ਸੀ ਈਡੀ ਰਾਹੀਂ, ਤੇ ਇਹਦੇ 'ਚ ਫਿਰ ਉਹਨਾਂ ਨੇ ਐਗਜ਼ਾਮਪਲ ਦਿੱਤੀ ਜਿਹੜੀ ਅੱਜ ਕੱਲ੍ਹ ਸਾਰੇ ਦੇਸ਼ ਦੇ ਵਿੱਚ ਚਰਚਾ ਹੋ ਰਹੀ ਹੈ, ਉਹ ਹੈ ਕਿ ਸ਼ਰਦ ਚੰਦਰ ਰੈਡੀ ਕਹਿੰਦੇ ਇਹ ਦੱਸੋ ਕਿ ਉਹਦਾ ਪੈਸਾ, ਉਹ ਕੌਣ ਹੈ, ਉਹਨੇ ਮੇਰੇ ਖਿਲਾਫ ਬਿਆਨ ਦਿੱਤਾ, ਕਦੋਂ ਦਿੱਤਾ, ਸਾਰੀਆਂ ਗੱਲਾਂ ਉਹਨਾਂ ਨੇ ਕਹੀਆਂ। ਕਹਿੰਦੇ ਦੇਖੋ, ਉਹਨੇ ਮੇਰੇ ਖਿਲਾਫ ਜਦੋਂ ਬਿਆਨ ਦਿੱਤਾ ਤੇ ਜਦੋਂ ਉਸਨੇ 55 ਕਰੋੜ ਦਿੱਤਾ, ਉਸ ਤੋਂ ਬਾਅਦ ਉਹਦੀ ਜ਼ਮਾਨਤ ਹੋ ਗਈ। ਮਤਲਬ ਕਿ ਈਡੀ ਨੇ ਫੜਿਆ, ਈਡੀ ਨੇ ਮੇਰੇ ਖਿਲਾਫ ਬਿਆਨ ਦਵਾਇਆ, 55 ਕਰੋੜ ਭਾਰਤੀ ਜਨਤਾ ਪਾਰਟੀ ਨੂੰ ਦਵਾਇਆ ਤੇ ਉਹਦੀ ਜ਼ਮਾਨਤ ਹੋ ਗਈ। ਕਹਿੰਦੇ ਤੁਸੀਂ ਕਹਿੰਦੇ ਕਿ ਮਨੀ ਟ੍ਰੇਲ, ਇਹ ਹੈ ਮਨੀ ਟ੍ਰੇਲ, ਸਾਬਤ ਹੁੰਦੀ ਹੈ ਮਨੀ ਟ੍ਰੇਲ। ਇਹ ਦੱਸੋ, ਇਹ ਜਿਹੜਾ ਈਡੀ ਦਾ ਮਿਸ਼ਨ ਮੈਨੂੰ ਹੀ ਫਸਾਉਣਾ ਸੀ, ਹੁਣ ਕਿਉਂ ਨਹੀਂ ਕਾਰਵਾਈ ਈਡੀ ਕਰਦੀ? ਤੇ ਫਿਰ ਇੱਥੇ ਈਡੀ ਦਾ ਵਕੀਲ ਕਹਿੰਦਾ ਸਾਡਾ ਕੰਮ, ਸਾਡੀ ਡਿਊਟੀ ਜਿਹੜੀ ਹੈ ਉਹ ਸ਼ਰਾਬ ਘੁਟਾਲੇ ਦੀ ਜਾਂਚ ਕਰਨਾ ਹੈ। ਸਾਡੀ ਡਿਊਟੀ ਇਹ ਨਹੀਂ ਕਿ ਸ਼ਰਤ ਚੰਦਰ ਰੈਡੀ ਦੇ ਮਾਮਲੇ ਨੂੰ ਅਸੀਂ ਕਰੀਏ, ਅਸੀਂ ਆਪਦਾ ਕੰਮ ਕਰ ਰਹੇ ਹਾਂ। ਇਹ ਉਹਨਾਂ ਦੇ ਜਾਣੀ ਦੋਨਾਂ ਦੇ ਇਹਨਾਂ ਨੇ ਕੇਜਰੀਵਾਲ ਨੇ ਉੱਥੇ ਦਲੀਲਾਂ ਨਾਲ ਗੱਲ ਰੱਖੀ, ਹੋਰ ਵੀ ਰੱਖੀ, ਪਿਓ ਪੁੱਤ ਦਾ ਜਿਹੜਾ ਮਸਲਾ ਉਹ ਵੀ ਰੱਖਿਆ। ਇਹ ਵੀ ਕਿਹਾ ਕਿ ਪਹਿਲੀ ਵਾਰ ਨਹੀਂ ਕਿਸੇ ਨੇ ਮੇਰਾ ਨਾਂ ਲਿਆ, ਬਾਰ-ਬਾਰ ਇਹਨਾਂ ਨੇ ਨਾਂ ਦਵਾਇਆ, ਫਿਰ ਉਹਨੂੰ ਛੱਡਿਆ। ਇਸ ਤਰ੍ਹਾਂ ਉਹਨਾਂ ਨੇ ਸਿੱਧ ਕੀਤਾ ਕਿ ਈਡੀ ਨੇ ਮੈਨੂੰ ਫਸਾਉਣ ਦੀ ਕੋਸ਼ਿਸ਼ ਕੀਤੀ। ਮੈਨੂੰ ਕੋਈ ਡਰ ਨਹੀਂ ਕਿ ਜਵਾਬ ਮੇਰੇ ਰਿਮਾਂਡ ਹੋਰ ਦੇਣਾ ਹੋਰ ਤਾਂ, ਕਿਉਂਕਿ ਰਿਮਾਂਡ ਮੰਗ ਰਹੀ ਸੀ ਈਡੀ ਨੇ। ਰਿਮਾਂਡ ਇਸ ਬਿਨਾ ਤੇ ਮੰਗਿਆ ਸੀ ਕਿ ਗੋਆ ਦੇ ਜਿਹੜੇ ਹੈ ਦੋ ਤਿੰਨ ਬੰਦੇ ਅਸੀਂ, ਗੋਆ ਭਾਰਤੀ ਜਨਤਾ ਆਮ ਆਦਮੀ ਪਾਰਟੀ ਦਾ ਪ੍ਰਧਾਨ ਹੈ, ਉਹ ਤੇ ਪੁੱਛ ਦੀਪ ਸਿੰਘ ਜਿਹੜਾ ਹੈ ਸਿੰਗਲਾ, ਉਹਨੂੰ ਦੀਪਕ ਸਿੰਗਲਾ, ਉਹਨੂੰ ਤੇ ਚਾਰ ਬੰਦੇ ਹੋਰ ਫੜੇ ਜਿਹੜਾ ਪੁੱਛਗਿੱਛ ਕੀਤੀ ਹੈ। ਕਹਿੰਦੇ ਫਿਰ ਇਹਨਾਂ ਨੂੰ ਸਾਹਮਣੇ ਬਿਠਾ ਕੇ ਪੁੱਛਗਿੱਛ ਕਰਨੀ ਹੈ, ਹਾਲੇ ਸਾਡਾ ਕਾਫੀ ਕੰਮ ਪਿਆ, ਸਾਨੂੰ ਤੁਸੀਂ 6 ਦਿਨ ਦੀ 6 7 7 ਦਿਨ ਦੀ ਹੋਰ ਰਿਮਾਂਡ ਦਿਓ। ਤੇ ਪਰ ਜਿਹੜਾ ਹੈ 1 ਅਪ੍ਰੈਲ ਤੱਕ ਜਿਹੜੀ ਹੈ ਉਹ ਰਿਮਾਂਡ ਵਧਾ ਦਿੱਤਾ ਗਿਆ। ਵੈਸੇ ਤਾਂ ਰਿਮਾਂਡ ਆਪ ਹੀ ਕਹਤਾ ਮੈਨੂੰ ਕੋਈ ਵਿਰੋਧ ਨਹੀਂ ਕਰਦਾ, ਫਿਰ ਹੋਰ ਦੇਣਾ ਹੋਰ ਦੇ ਦਿਓ ਰਿਮਾਂਡ। ਹਾਲਾਂਕਿ ਕੇਜਰੀਵਾਲ ਸਾਹਿਬ ਦੇ ਵਕੀਲ ਨੇ ਇੰਟਰਵੀਨ ਕਰਨ ਦੀ ਕੋਸ਼ਿਸ਼ ਕੀਤੀ। ਕੋਰਟ ਨੇ ਕਿਹਾ ਜਦੋਂ ਉਹਨਾਂ ਨੇ ਆਪਦੀ ਗੱਲ ਆਪ ਕਰ ਲਈ, ਤੁਸੀਂ ਕਿਉਂ ਬੋਲਦੇ ਹੋ? ਤੇ ਉਦੋਂ ਹੀ ਪਤਾ ਲੱਗ ਗਿਆ ਸੀ ਕਿ ਇਹ ਨਹੀਂ ਕਹਿਣਾ ਚਾਹੀਦਾ ਸੀ ਕੇਜਰੀਵਾਲ ਨੂੰ ਉਹਨਾਂ ਦੇ ਵਕੀਲ ਨੂੰ, ਪਰ ਕਹਿ ਚੁੱਕਿਆ ਸੀ। ਤੇ 1 ਅਪ੍ਰੈਲ ਤੱਕ ਹੁਣ ਰਿਮਾਂਡ ਵਧਾ ਦਿੱਤਾ ਗਿਆ। 21 ਮਾਰਚ ਨੂੰ ਗ੍ਰਿਫਤਾਰ ਹੋਏ ਸੀ, ਅੱਜ 6 ਦਿਨ ਹੋ ਗਏ ਸੀ ਤੇ ਹੁਣ 1 ਅਪ੍ਰੈਲ ਤੱਕ ਕੇਜਰੀਵਾਲ ਹੋਰ ਈਡੀ ਦੀ ਹਿਰਾਸਤ 'ਚ ਰਹਿਣਗੇ। ਇਹ ਤਾਂ ਹੋਇਆ ਅੱਜ। ਲੇਕਿਨ ਹੁਣ ਤੁਸੀਂ ਕਹੋਗੇ ਜੀ ਇੰਨੀ ਗੱਲ ਹੋਈ ਹੈ, ਇਹਨੂੰ ਕਿਵੇਂ, ਇਹ 'ਤੇ ਟਿੱਪਣੀ ਕੀ ਹੈ? ਬੜੀ ਸਪਸ਼ਟ ਟਿੱਪਣੀ ਹੈ। ਇਹ ਗੱਲ ਵੈਸੇ ਵੀ ਹੋ ਸਕਦੀ ਸੀ, ਰਿਮਾਂਡ ਤਾਂ ਮਿਲ ਹੀ ਜਾਣਾ ਸੀ। ਅੱਜ ਜਦੋਂ ਉਹਨਾਂ ਨੇ ਕੱਲ੍ਹ ਹੀ ਕਹਿਤਾ ਸੀ ਵੀ ਅਸੀਂ ਗੋਆ ਦੇ ਬੰਦੇ ਨੂੰ ਫੜਦੇ ਆ ਜੀ, 45 ਕਰੋੜ ਤਾਂ ਉੱਥੇ ਗਿਆ, ਉਹ ਮਿਲ ਹੀ ਜਾਣਾ ਸੀ। ਲੇਕਿਨ ਕੇਜਰੀਵਾਲ ਨੇ ਇੱਕ ਖੇਡ ਜਿਹੜੀ ਵਧੀਆ ਖੇਡੀ, ਉਹ ਇਹ ਖੇਡੀ ਕਿ ਆਪ ਗੱਲ ਕੀਤੀ ਔਰ ਮੇਰਾ ਖਿਆਲ ਹੈ ਪਹਿਲਾ ਮੁੱਖ ਮੰਤਰੀ ਆਪ ਜਿਹਨੇ ਜਿਰ੍ਹਾ ਕੀਤਾ ਔਰ ਬਹਿਸ ਕਰਕੇ ਆਪਣੀ ਗੱਲ ਰਿਕਾਰਡ ਕਰਾਈ, ਜਿਹੜੀ ਹੁਣ ਕਿਉਂਕਿ ਕੋਰਟ 'ਚ ਬਹਿਸ ਹੋਈ ਹੈ, ਇਹ ਰਿਕਾਰਡ ਦਾ ਹਿੱਸਾ ਬਣ ਗਈ। ਇਹਦੇ ਨਾਲ ਕੀ ਹੈ ਕਿ ਉਹਦੇ 'ਚ ਸਿੱਧਾ ਸਪਸ਼ਟ ਇਹ ਕਿਹਾ ਕਿ 55 ਕਰੋੜ ਰੁਪਈਆ ਈਡੀ ਦੀ ਰੇਡ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਨੇ ਇੱਕ ਕਰਪਟ ਬੰਦੇ ਤੋਂ, ਇੱਕ ਕ੍ਰਿਮੀਨਲ ਤੋਂ ਲਿਆ ਹੈ। ਇਹ ਗੱਲ ਰਿਕਾਰਡ 'ਚ ਆ ਗਈ ਤੇ ਭਾਰਤੀ ਜਨਤਾ ਪਾਰਟੀ ਨੂੰ ਇਹਦਾ ਨੁਕਸਾਨ, ਕਿਉਂਕਿ ਇੰਡੀਆ ਗੱਠਜੋੜ ਤਾਂ ਇਸ ਗੱਲ ਨੂੰ ਪਹਿਲੇ ਹੀ ਚੱਕ ਰਿਹਾ ਹੈ, ਇਹਦਾ ਨੁਕਸਾਨ ਤਕੜਾ ਹੋਣ ਵਾਲਾ ਜਾਂ ਹੋ ਸਕਦਾ ਹੈ। ਇਹੀ ਮਕਸਦ ਸੀ ਕੇਜਰੀਵਾਲ, ਅਰਵਿੰਦ ਕੇਜਰੀਵਾਲ ਦਾ, ਜਿਹਦੇ 'ਚ ਘੱਟੋ ਘੱਟ ਉਹ ਕਾਮਯਾਬ ਹੋਏ। ਦੇਖੋ, ਇਸ ਗੱਲ ਦੇ ਤਾਂ ਕੋਈ ਮੁਨਕਰ ਨਹੀਂ ਹੋਇਆ ਜਾ ਸਕਦਾ। ਕੇਜਰੀਵਾਲ ਭਾਵੇਂ ਜਿਵੇਂ ਉਰੇ ਵਿਰੋਧੀ ਕਹਿੰਦੇ ਸੀ ਭੱਜਦਾ ਜੀ, ਈਡੀ ਤੋਂ ਡਰਦਾ, ਕਦੇ ਕਿਤੇ ਚਲਿਆ ਗਿਆ, ਲੇਕਿਨ ਇਸ ਦੇ ਬਾਵਜੂਦ ਇਹਨਾਂ ਦਿਨਾਂ 'ਚ ਨੋਟ ਕਰਨ ਵਾਲੀ ਗੱਲ ਹੈ ਕਿ ਕੇਜਰੀਵਾਲ ਜਿਸ ਤਰ੍ਹਾਂ ਕਨਫਰੰਟ ਕਰ ਰਿਹਾ ਹੈ, ਜਿਸ ਤਰ੍ਹਾਂ ਵਿਰੋਧ ਕਰ ਰਿਹਾ ਹੈ, ਉਹ ਆਪਣੇ ਆਪ 'ਚ ਉਹਦੇ 'ਚ ਡਰ ਕਿਤੇ ਨਜ਼ਰ ਨਹੀਂ ਆਉਂਦਾ। ਇਹ ਗੱਲ ਤਾਂ ਸਮਝ ਸਕਦੇ ਹਾਂ, ਸਾਹਮਣੇ ਵੀ ਆ ਰਹੀ ਹੈ ਤੇ ਅੱਜ ਵੀ ਸਾਹਮਣੇ ਆਈ ਹੈ ਔਰ ਐਕਸਪੋਜ਼ ਕਰ ਰਿਹਾ ਹੈ ਭਾਰਤੀ ਜਨਤਾ ਪਾਰਟੀ ਨੂੰ। ਔਰ ਜਿਹੜੀ ਗੱਲ ਕਹੀ ਸੀ ਕਿ ਸੀਐਮਸ਼ਿਪ ਤੋਂ ਤਾਂ ਹੁਣ ਜਾਣਾ ਨਹੀਂ, ਹੁਣ ਤਾਂ ਕੋਰਟ ਨੇ ਕਹਿਤਾ, ਅਨਲੈਸ ਅੰਟਿਲ ਕੋਈ ਸੁਪਰੀਮ ਕੋਰਟ ਕੁਝ ਕਹੇ। ਤੇ ਦੂਜੇ ਪਾਸੇ ਹੋਰ ਬੜੀਆਂ ਗੱਲਾਂ, ਉਹਦੇ 'ਚ ਕੁਝ ਕੀਤਾ ਨਹੀਂ ਜਾ ਸਕਦਾ। ਜਿਵੇਂ ਪੰਜਾਬ ਦੇ ਵਿੱਚ ਖਰੀਦੋ ਫਰੋਖਤ ਹੋ ਰਹੀ ਹੈ, ਦੋ ਤਾਂ ਖਰੀਦ ਹੀ ਲਏ, ਖਰੀਦ ਲਏ ਜਾਂ ਆ ਗਏ। ਜਦੋਂ ਇਹ ਦੋ ਬੰਦੇ ਸੁਸ਼ੀਲ ਰਿੰਕੂ ਤੇ ਸੀਤਨ ਅਗਰਵਾਲ ਇੱਧਰ ਆਉਂਦੇ ਨੇ, ਉਸੇ ਦਿਨ ਤਿੰਨ ਬੰਦੇ ਟੈਲੀਫੋਨ ਨੰਬਰ ਦਿੰਦੇ ਨੇ ਕਿ ਸਾਨੂੰ ਮਾਰੀਸ਼ਸ ਤੋਂ ਫੋਨ ਆਇਆ, ਜਿਹੜਾ ਗੋਲਡੀ ਕੰਬੋਜ ਨੇ ਦੱਸਿਆ ਕਿ ਇੱਕ 25-25 ਕਰੋੜ ਸਾਨੂੰ ਦੇ ਰਹੇ ਨੇ। ਯਾਨੀ ਉਹ ਜਿਹੜਾ ਕੁਝ ਚੱਲ ਰਿਹਾ ਉਹ ਅਲੱਗ ਚੱਲ ਰਿਹਾ ਹੈ। ਲੇਕਿਨ ਜਦੋਂ ਚੋਣਾਂ ਦਾ ਮੌਸਮ ਹੋਵੇ, ਉਹਦੇ 'ਚ ਇਸ ਕਿਸਮ ਦੀ ਗੱਲ, ਉਹਨਾਂ ਨੇ ਵੀ ਤਾਂ ਟਾਈਮਿੰਗ ਤੇ ਸਵਾਲ ਉਠਾਏ ਨੇ, ਉਹਦੀ ਫੜਿਆ, 2 ਸਾਲ ਤੋਂ ਕੇਸ ਚੱਲ ਰਿਹਾ, ਅੱਜ ਵੀ ਕਿਹਾ ਕੇਜਰੀਵਾਲ ਨੇ ਕੋਰਟ ਦੇ ਵਿੱਚ। ਤੇ ਇਹ ਤਾਂ ਸਿਰਫ ਉਹਨੂੰ ਫਸਾਉਣ ਲਈ ਜਾਂ ਚੋਣ ਦੇ ਵਿੱਚ ਪ੍ਰਚਾਰ ਨਾ ਕਰ ਸਕੇ। ਇਸ ਤਰ੍ਹਾਂ ਦੇ ਹਾਲਾਤ ਦੇ ਵਿੱਚ ਇੰਡੀਆ ਗੱਠਜੋੜ ਦੇ ਕੋਲ ਅੱਜ ਕਾਫੀ ਕੁਝ ਜਿਹੜਾ ਮਸਾਲਾ ਆ ਗਿਆ। ਹੁਣ ਇਹ ਦੇਖਣਾ ਹੈ ਕਿ ਕੌਣ ਇਹਦਾ ਕਿੰਨਾ ਕੁ ਫਾਇਦਾ ਉਠਾ ਸਕਦਾ ਹੈ, ਇਹ ਦੇਖਣ ਵਾਲੀ ਗੱਲ ਹੈ। ਅੱਜ ਇੰਨਾ ਹੀ, ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।